ਜੂਨ 1984, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਓਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
Punjab ਯੂਥ ਕਾਂਗਰਸ ਦੇ ਵਰਕਰ ਹੁਣ ਤੋਂ ਕੁਝ ਦੇਰ ਪਹਿਲਾਂ Punjab ਦੇ ਮੁੱਖ ਮੰਤਰੀ ਦੀ Chandigarh ਵਿਚਲੀ ਸਰਕਾਰੀ ਕੋਠੀ ਦਾ ਘਿਰਾਓ ਕਰਨ ਲਈ ਰਵਾਨਾ ਹੋਏ ਤਾਂ Chandigarh ਪੁਲਿਸ ਵੱਲੋਂ ਉਹਨਾਂ ਨੂੰ ਰਾਹ ਵਿੱਚ ਹੀ ਰੋਕ ਲਿਆ ਗਿਆ ਅਤੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਅਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਪਰ ਫਿਰ ਵੀ ਕਾਂਗਰਸੀ ਆਗੂ ਪੁਲਿਸ ਵੱਲੋਂ ਲਾਏ ਗਏ ਬੈਰੀਕੇਡ ਤੋੜ ਕੇ ਅੱਗੇ ਲੰਘਣ ਵਿੱਚ ਕਾਮਯਾਬ ਰਹੇ। ਇਸ ਦੌਰਾਨ ਯੂਥ ਕਾਂਗਰਸ ਦੇ ਪ੍ਰਧਾਨ ਸਣੇ ਹੋਰ ਕਈ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਕਾਂਗਰਸ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਤਰਨਤਾਰਨ ਜ਼ਿਲ੍ਹੇ ਦੇ ਯੂਥ ਆਗੂ ਸੁਖਰਾਜ ਸਿੰਘ ਦੇ ਕਾਤਲਾਂ ਨੂੰ ਪੁਲਿਸ ਜਲਦੀ ਗ੍ਰਿਫਤਾਰ ਕਰੇ। ਦੱਸਣਾ ਬਣਦਾ ਹੈ ਕਿ Punjab ਵਿੱਚ ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੌਰਾਨ ਚੱਲ ਰਹੇ ਪ੍ਰਚਾਰ ਸਮੇਂ 8 ਮਈ ਨੂੰ ਬਾਦਲ ਦਲ ਦੇ ਕੁਝ ਕਾਰਕੁਨਾਂ ਨੇ ਕਾਂਗਰਸ ਦੇ ਯੂਥ ਆਗੂ ਨੂੰ ਤਰਨਤਾਰਨ ਜ਼ਿਲ੍ਹੇ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਜਗਤਾਰ ਭੁੱਲਰ ਨਾਲ, ਜੋ ਕਿ ਇਸ ਵੇਲੇ ਉੱਥੇ ਸਥਾਨ ਤੇ ਹੀ ਮੌਜੂਦ ਨੇ। ਜੀ ਜਗਤਾਰ, ਇਸ ਵੇਲੇ ਉੱਥੇ ਮਾਹੌਲ ਕਿਹੋ ਜਿਹਾ ਹੈ ਤੇ ਕਿੰਨੇ ਕੁ ਕਾਂਗਰਸੀ ਆਗੂ ਨੇ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ?
ਇੰਦਰ ਜੀ, ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਜਿੰਨੇ ਵੀ Punjab ਭਰ ਤੋਂ ਯੂਥ ਕਾਂਗਰਸੀ ਵਰਕਰ ਆਏ ਸੀ, ਉਹ ਇਸ ਵੇਲੇ ਖਿੱਦੜ ਚੁੱਕੇ ਹੋਏ ਨੇ ਕਿ ਪੁਲਿਸ ਵੱਲੋਂ ਪਾਣੀ ਦੀਆਂ ਜਿਹੜੀਆਂ ਭਾਰੀ ਬੁਛਾੜਾਂ ਕੀਤੀਆਂ ਗਈਆਂ ਔਰ ਅੱਥਰੂ ਗੈਸ ਜਿਹੜੇ ਗੋਲੇ ਹੈਗੇ ਸੀ, ਇੰਨੇ ਜ਼ਬਰਦਸਤ ਹੈਗੇ ਕਿ ਖੁਦ ਜਿਹੜੀ Chandigarh ਪੁਲਿਸ ਦੀ ਤਮਾਮ ਜਿਹੜੀ ਨਫਰੀ ਹੈਗੀ ਸੀ, ਉਹਨਾਂ ਨੂੰ ਵੀ ਭੱਜਣਾ ਪਿਆ ਗਿਆ। ਇੱਥੋਂ ਦੇ ਜਿਹੜੀਆਂ ਕਾਂਸਟੇਬਲ ਹੈਗੇ ਸੀ, ਉਹਨਾਂ ਨੂੰ ਇੰਨੇ ਅੱਥਰੂ ਗੋਲੇ ਜਿਹੜੇ ਹੈਗੇ ਸੀ, ਖਤਰਨਾਕ ਕਹਿ ਸਕਦੇ ਹੈਗੇ ਕਿ ਉਹਨਾਂ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਜਿੱਥੋਂ ਤੱਕ ਮਸਲਾ ਹੈਗਾ ਕਿ ਇਸ ਟਾਈਮ Chandigarh ਪੁਲਿਸ ਨੇ ਕਿੰਨੇ ਯੂਥ ਕਾਂਗਰਸੀ ਲੀਡਰ ਗ੍ਰਿਫਤਾਰ ਕੀਤੇ ਹੈਗੇ ਨੇ। ਜਿਹੜੇ ਯੂਥ ਕਾਂਗਰਸ ਦੇ ਜੇ ਪ੍ਰਧਾਨ ਹੈਗੇ ਨੇ ਵਿਕਰਮਜੀਤ ਸਿੰਘ ਚੌਧਰੀ, ਉਹ ਜਿਹੜਾ ਗਵਰਨਮੈਂਟ ਕਾਲਜ ਦੇ ਸਾਹਮਣੇ ਜਿਹੜਾ ਉਹਨਾਂ ਨੇ ਵਿੱਚੋਂ ਦੀ ਰਸਤਾ ਕ੍ਰਾਸ ਕਰਦੇ ਹੋਏ ਆਪਣੇ ਸਾਥੀਆਂ ਦੇ ਨਾਲ, ਜਿਹੜੇ ਦਰਜਨਾਂ ਸਾਥੀਆਂ ਦੇ ਨਾਲ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਰਵਾਨਾ ਹੋ ਚੁੱਕੇ ਸੀ ਤੇ Chandigarh ਪੁਲਿਸ ਨੇ ਉਹਨਾਂ ਨੂੰ ਸੈਕਟਰ 11 ਦੀ ਮਾਰਕੀਟ ਚੋਂ ਗ੍ਰਿਫਤਾਰ ਕਰ ਲਿਆ ਹੈਗਾ ਤੇ ਉਹਨਾਂ ਦੇ ਨਾਲ ਸੈਂਕੜੇ ਜਿਹੜੇ ਯੂਥ ਕਾਂਗਰਸੀ ਵਰਕਰ ਗ੍ਰਿਫਤਾਰ ਕਰ ਲਏ ਹੈਗੇ ਨੇ ਔਰ ਇਸ ਵੇਲੇ ਜਿਹੜੀ ਉਹਨਾਂ ਨੂੰ SDM ਦੇ ਸਾਹਮਣੇ ਪੇਸ਼ ਕੀਤਾ ਗਿਆ ਹੈ ਤੇ ਉਹ ਕੁਝ ਦੇਰ ਬਾਅਦ ਪਤਾ ਲੱਗਿਆ ਕਿ ਕੁੱਲ ਕਿੰਨੇ ਕਾਂਗਰਸੀ ਜਿਹੜੇ ਯੂਥ ਆਗੂ ਹੈਗੇ ਨੇ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਤੇ ਕਿਹੜੀ ਧਾਰਾ ਤਹਿਤ ਕੇਸ ਰਜਿਸਟਰਡ ਕੀਤਾ ਗਿਆ। ਹਾਲਾਂਕਿ ਹਮੇਸ਼ਾ ਹੀ ਜਦੋਂ ਵੀ ਇਦਾਂ ਦਾ ਕੋਈ ਮਸਲਾ ਤਾਂ ਪ੍ਰੋਟੈਸਟ ਦਾ ਮਸਲਾ ਹੁੰਦਾ ਤੇ 17 751 ਦੇ ਤਹਿਤ ਗ੍ਰਿਫਤਾਰ ਕੀਤਾ ਜਾਂਦਾ ਤੇ ਸ਼ਾਇਦ ਸ਼ਾਮ ਤੱਕ ਜਿੰਨੇ ਵੀ ਯੂਥ ਕਾਂਗਰਸ ਦੇ ਆਗੂ ਹੈਗੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਜੀ ਇੰਦਰਜੀਤ।
ਜੀ ਜਗਤਾਰ, ਅਸੀਂ ਦੇਖ ਸਕਦੇ ਹਾਂ ਕਿ ਉੱਥੇ ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ ਉਹਨਾਂ ਤੇ, ਤੇ ਇਸ ਵੇਲੇ ਕੀ ਉੱਥੇ ਕੋਈ ਵੀ ਯੂਥ ਕਾਂਗਰਸੀ ਆਗੂ ਮੌਜੂਦ ਨਹੀਂ ਹੈ?
ਇੰਦਰ ਜੀ, ਹਾਲੇ ਵੀ ਜਿਹੜੇ ਯੂਥ ਕਾਂਗਰਸੀ ਲੀਡਰ ਹੈਗੇ ਨੇ, ਉਹ ਜਿਹੜਾ ਕਾਂਗਰਸ ਭਵਨ ਹੈਗਾ ਉੱਥੇ ਬੈਠੇ ਹੈਗੇ ਨੇ ਔਰ Chandigarh ਪੁਲਿਸ ਵੀ ਇਸ ਟਾਈਮ ਓਨੀ ਨਫਰੀ ਹੈਗੀ ਹੈ ਜਿੰਨੀ ਨਫਰੀ ਤੈਨਾਤ ਕੀਤੀ ਗਈ ਸੀ। ਕੋਈ ਕਰੀਬ 2 ਦਰਜਨ ਦੇ ਕਰੀਬ ਡੀਐਸਪੀ, ਐਸਡੀਐਮ ਔਰ ਮੌਕੇ ਤੇ 2 ਐਸਡੀਐਮ ਤੈਨਾਤ ਕੀਤੇ ਗਏ। ਜਿਹੜਾ ਹੇਠਲਾ ਕਾਂਸਟੇਬਲ ਰੈਂਕ ਦੇ ਉਹਨਾਂ ਦੀ ਵੀ ਗਿਣਤੀ ਬਹੁਤ ਜ਼ਿਆਦਾ ਹੈਗਾ ਸੀ, ਯਾਨੀ ਕਿ ਜਿੰਨੇ ਯੂਥ ਵਰਕਰ ਹੈਗੇ ਸੀ ਓਨੀ ਫੋਰਸ ਹੈਗੀ ਸੀ ਔਰ ਇਸ ਟਾਈਮ ਹੀ ਬੈਠੇ ਹੈਗੇ ਨੇ। Chandigarh ਪੁਲਿਸ ਨੂੰ ਵੀ ਖਦਸ਼ਾ ਹੈ ਕਿ ਸ਼ਾਇਦ ਜਿਸ ਤਰ੍ਹਾਂ ਕਾਂਗਰਸੀ ਜਿਹੜੇ ਯੂਥ ਆਗੂ ਹੈਗੇ ਨੇ ਝਕਾਨੀਆਂ ਦੇ ਕੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਜਾ ਰਹੇ ਨੇ ਤੇ ਸ਼ਾਇਦ ਉਸ ਤੋਂ ਬਾਅਦ ਵੀ ਇਹ ਕਾਰਵਾਈ ਕਰ ਸਕਦੇ ਹੈਗੇ ਨੇ। ਫਿਲਹਾਲ ਜਿਹੜਾ ਮਸਲਾ ਜਿਹੜਾ ਉਹ ਥੋੜਾ ਠੱਲ ਪਈ ਹੈਗੀ ਆ, ਪਰ ਦੋਨੇ ਧਿਰਾਂ ਚੁਕੰਨੀਆਂ ਹੈਗੀਆਂ ਨੇ ਔਰ ਇਸ ਟਾਈਮ ਜਿਹੜੇ ਵਿਕਰਮਜੀਤ ਜੀ ਚੌਧਰੀ ਹੈਗੇ ਨੇ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ, ਉਹਨਾਂ ਨੂੰ ਪੁਲਿਸ ਸਟੇਸ਼ਨ 11 ਦੇ ਵਿਖੇ ਅਰੈਸਟ ਤੋਂ ਬਾਅਦ ਲਿਜਾਇਆ ਗਿਆ ਹੈਗਾ। ਜੀ ਇੰਦਰਜੀਤ।
ਜੀ ਜਗਤਾਰ, ਜੇ ਹੁਣ ਸੁਰੱਖਿਆ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਕਿੰਨੇ ਕੁ ਪੁਲਿਸ ਮੁਲਾਜ਼ਮ ਨੇ ਜਿਹੜੇ ਤਾਇਨਾਤ ਕੀਤੇ ਗਏ ਨੇ?
ਇੰਦਰ ਜੀ, ਅੱਜ ਜਿਹੜੀ Chandigarh ਪੁਲਿਸ ਵੱਲੋਂ ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਸੀ, ਯਾਨੀ ਕਿ ਹਰ ਸ਼ਹਿਰ ਦੇ ਚੌਂਕ ਤੇ ਹੈਗੀ ਪੁਲਿਸ ਤੈਨਾਤ ਕੀਤੀ ਗਈ। ਇਸੇ ਕਰਕੇ ਜਿਹੜੇ ਜਿਹੜੇ ਯੂਥ ਕਾਂਗਰਸੀ ਕਾਲਜ ਦੇ ਗਵਰਨਮੈਂਟ ਕਾਲਜ ਲੜਕਿਆਂ ਦੇ ਕੰਧਾਂ ਟੱਪ ਕੇ ਗਏ ਸੀ, ਉਹਨਾਂ ਨੂੰ ਸੈਕਟਰ 11 ਦੀ ਮਾਰਕੀਟ ਚੋਂ ਅਰੈਸਟ ਕਰ ਲਿਆ ਗਿਆ। ਇਸ ਤੋਂ ਅੱਗੇ ਵੀ ਪੁਲਿਸ ਲਾਈ, ਯਾਨੀ ਕਿ ਮੁੱਖ ਮੰਤਰੀ ਦੀ ਰਿਹਾਇਸ਼ ਤੱਕ ਹਰ ਚੌਂਕ ਤੇ ਪੁਲਿਸ ਤੈਨਾਤ ਕੀਤੀ ਗਈ ਸੀ। ਪੁਲਿਸ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਹੈਗੇ ਸੀ ਉਹਨਾਂ ਕੋਲ, ਜਿੰਨੇ ਵੀ ਖੁਫੀਆ ਰਿਪੋਰਟ ਹੈਗੀ ਸੀ ਉਸੇ ਬੇਸ ਨਾਲ ਹਰ ਕੋਨੇ ਤੇ ਨਾਕਾ ਲਾਇਆ ਹੋਇਆ ਸੀ। ਤੇ ਜਿੱਥੋਂ ਤੱਕ ਹੈਗਾ ਕਿ ਸਭ ਤੋਂ ਵੱਡੀ ਗੱਲ ਕਿ Chandigarh ਪੁਲਿਸ ਨੂੰ ਹਾਲੇ ਪਾਣੀ ਦੀ ਬੁਛਾੜਾਂ ਔਰ ਅੱਥਰੂ ਗੋਲੇ ਫੈਂਕਣ ਦੀ ਕੋਈ ਲੋੜ ਨਹੀਂ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਚੱਲ ਰਿਹਾ ਹੈਗਾ ਸੀ ਔਰ ਪੂਰੇ ਉਹ ਆਪਣੇ ਜਿਹੜੇ ਯੂਥ ਕਾਂਗਰਸ ਦੇ ਲੀਡਰ ਹੈਗੇ ਨੇ, ਅੱਜ ਯੂਥ ਕਾਂਗਰਸ ਦੇ ਲੀਡਰ ਜਿਨ੍ਹਾਂ 'ਚ ਸੂਬਾ ਪ੍ਰਧਾਨ ਵਿਕਰਮਜੀਤ ਚੌਧਰੀ, ਸਾਬਕਾ ਪ੍ਰਧਾਨ ਔਰ ਜਿਹੜੇ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਹੈਗੇ ਨੇ, ਉਹ ਮੌਕੇ ਤੇ ਹਾਜ਼ਰ ਸੀ। Chandigarh ਦੇ ਸਾਬਕਾ ਜਿਹੜੇ ਪ੍ਰਧਾਨ ਹੈਗੇ ਨੇ HS Lucky, ਉਹ ਹਾਜ਼ਰ ਸੀ। ਇਸ ਤੋਂ ਇਲਾਵਾ ਰਾਹੁਲ ਗਾਂਧੀ ਵੱਲੋਂ ਇੱਕ ਸਪੈਸ਼ਲ Punjab ਦੇ ਜਿਹੜੇ ਮਾਮਲਿਆਂ ਦੇ ਇੰਚਾਰਜ ਜਤਿੰਦਰ ਨਾਮਕ ਜਿਹੜੇ ਉੱਥੋਂ ਦੇ ਸੈਂਟਰ ਦੇ ਲੀਡਰ ਹੈਗੇ ਨੇ ਉਪਾਧਿਆ, ਉਹ ਇੱਥੇ ਭੇਜੇ ਗਏ ਹੈਗੇ ਸੀ। ਔਰ ਜਦੋਂ ਹੀ ਬੈਰੀਕੇਡ ਵੱਲ ਵਧਣਾ ਸ਼ੁਰੂ ਕੀਤਾ ਗਿਆ ਤੇ Chandigarh ਪੁਲਿਸ ਨੇ ਉਸੇ ਵੇਲੇ ਪਾਣੀ ਦੀਆਂ ਬੁਛਾੜਾਂ ਫੈਂਕ ਸ਼ੁਰੂ ਕਰਤਾ, ਉਹਨਾਂ ਨੂੰ ਖਦੇੜਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਅੱਥਰੂ ਗੋਲੇ ਫੈਂਕਣੇ ਸ਼ੁਰੂ ਕੀਤੇ। ਹਾਲਾਂਕਿ ਜਿਹੜਾ ਯੂਥ ਕਾਂਗਰਸ ਦਾ ਜਿਹੜਾ ਪ੍ਰੋਟੈਸਟ ਸੀ, ਉਹਨਾਂ ਨੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਘਿਰਾਓ ਕਰਨਾ, ਉਹਨਾਂ ਨੇ ਹੱਥ 'ਚ ਆਪਣੇ ਜਿਹੜੇ ਪੁਤਲੇ ਫੜੇ ਹੋਏ ਸੀ, 5 ਪੁਤਲੇ ਫੜੇ ਹੋਏ ਸੀ, ਜਿਨ੍ਹਾਂ 'ਚ ਮੁੱਖ ਮੰਤਰੀ Parkash singh badal, ਡਿਪਟੀ ਮੁੱਖ ਮੰਤਰੀ sukhbir singh badal, ਮਾਲ ਮੰਤਰੀ ਬਿਕਰਮ ਮਜੀਠੀਆ ਔਰ ਆਦੇਸ਼ ਪ੍ਰਤਾਪ ਕੈਰੋਂ, ਜਿਨ੍ਹਾਂ ਤੇ ਨੌਜਵਾਨ ਜਿਹੜਾ ਯੂਥ ਕਾਂਗਰਸ ਦਾ ਲੀਡਰ ਹੈਗਾ, ਜਿਨ੍ਹਾਂ ਤੇ ਉਹਨਾਂ ਦੇ ਆਦੇਸ਼ ਪ੍ਰਤਾਪ ਕੈਰੋਂ ਦੇ ਕਤਲ ਦੇ ਐਲੀਗੇਸ਼ਨ ਲੱਗੇ ਨੇ ਕਿ ਜਿਹੜੇ ਵੀ ਕਾਤਲ ਹੈਗੇ ਉਹਨਾਂ ਨੂੰ ਸ਼ਹਿ ਦੇ ਰਹੇ ਨੇ। ਇਸ ਤੋਂ ਇਲਾਵਾ Punjab ਦੇ ਡੀਜੀਪੀ ਸੁਮੇਧ ਸਿੰਘ ਸੈਣੀ ਦਾ ਉਹਨਾਂ ਨੇ ਪੁਤਲਾ ਬਣਾਏ ਗਏ ਸੀ ਤੇ ਉਹਨਾਂ ਨੂੰ ਉਸ ਚੌਂਕ ਤੇ ਉਹਨਾਂ ਦਾ ਪੁਤਲੇ ਜਲਾਏ ਜਾਣੇ ਸੀ, ਲੇਕਿਨ ਇਸ ਤੋਂ ਪਹਿਲਾਂ Chandigarh ਪੁਲਿਸ ਵੱਲੋਂ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਪਾਣੀ ਦੀਆਂ ਬੁਛਾੜਾਂ ਔਰ ਅੱਥਰੂ ਗੋਲੇ ਫੈਂਕਦੇ ਹੋਏ ਜਿੰਨੇ ਵੀ ਯੂਥ ਕਾਂਗਰਸੀ ਲੀਡਰ ਹੈਗੇ ਉਹਨਾਂ ਨੂੰ ਖਦੇੜ ਦਿੱਤਾ ਹੈਗਾ। ਜੀ ਇੰਦਰਜੀਤ।
ਜੀ ਜਗਤਾਰ, ਇਸ ਤੋਂ ਪਹਿਲਾਂ ਉੱਥੇ ਦਫਾ 144 ਆਲਰੇਡੀ ਲੱਗੀ ਹੋਈ ਹੈ ਤੇ ਕਿਸ ਤਰ੍ਹਾਂ ਇਹ ਜਿਹੜੇ ਕਾਂਗਰਸੀ ਆਗੂ ਨੇ ਇਹ ਇਸ ਵੱਲ ਵਧਦੇ ਜਾ ਰਹੇ ਸਨ ਮੁੱਖ ਮੰਤਰੀ ਦੀ ਰਿਹਾਇਸ਼ ਵੱਲ?
ਇੰਦਰ, ਸਭ ਤੋਂ ਵੱਡੀ ਗੱਲ ਕਿ ਯੂਥ ਕਾਂਗਰਸ ਦਾ ਜਿਹੜਾ ਯੂਥ ਜਿਹੜੀ ਪਾਰਟੀ ਕਾਂਗਰਸ ਪਾਰਟੀ ਦਾ ਜਿਹੜਾ ਮੁੱਖ ਦਫ਼ਤਰ ਹੈਗਾ, ਉਹਦੇ ਚਾਰੇ ਪਾਸੇ ਪੁਲਿਸ ਨੇ ਨਾਕੇ ਲਗਾ ਦਿੱਤੇ ਸੀ ਕਿ ਹਾਲਾਂਕਿ ਜਿਹੜੇ ਵਿਕਰਮਜੀਤ ਸਿੰਘ ਚੌਧਰੀ ਦਾ ਕਹਿਣਾ ਹੈਗਾ ਕਿ Punjab ਪੁਲਿਸ ਨੇ ਜਿੰਨੇ ਵੀ Chandigarh ਦੇ ਬਾਰਡਰ ਏਰੀਆ, ਚਾਹੇ ਮੁੱਲਾਂਪੁਰ ਦੀ ਗੱਲ ਕਰੀਏ ਜਾਂ ਜਿਹੜਾ 6 ਫੇਸ ਹੈ ਮੋਹਾਲੀ ਬੈਰੀਅਰ ਦੀ ਗੱਲ ਕਰੀਏ, ਜੀਰਕਪੁਰ ਦੀ ਗੱਲ ਕਰੀਏ, ਉੱਥੇ ਨਾਕੇ ਲਗਾ ਕੇ ਉਹਨਾਂ ਦੇ ਜਿੰਨੇ ਵੀ Punjab ਭਰ ਤੋਂ ਯੂਥ ਕਾਂਗਰਸੀ ਵਰਕਰਾਂ ਨੇ ਆਉਣਾ ਸੀ, ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਨੂੰ ਰੋਕਿਆ ਗਿਆ ਹੈਗਾ। ਤੇ ਜਿਹੜੇ ਸਵੇਰੇ ਜਿਹੜੇ ਪਾਰਟੀ ਦੇ ਦਫ਼ਤਰ ਵਿੱਚ ਪਹੁੰਚ ਗਏ ਹੈਗੇ, ਉਹਨਾਂ ਦਾ ਇਕੱਠ ਕਾਫੀ ਹੋ ਗਿਆ ਸੈਂਕੜੇ ਦੀ ਗਿਣਤੀ ਵਿੱਚ, ਫਿਰ ਵੀ ਜਿਹੜੇ ਪੁਲਿਸ ਦੀਆਂ ਰੋਕਾਂ ਦੇ ਬਾਵਜੂਦ ਆਪਣੇ ਪਾਰਟੀ ਦੇ ਦਫ਼ਤਰ ਵਿੱਚ ਪਹੁੰਚ ਗਏ। ਦਫ਼ਤਰ ਦੇ ਬਿਲਕੁਲ ਨਜ਼ਦੀਕ ਦੋਨਾਂ ਪਾਸਿਆਂ ਤੇ Chandigarh ਪੁਲਿਸ ਵੱਲੋਂ ਬੈਰੀਕੇਡ ਲਗਾਏ ਗਏ ਤੇ ਇਸ ਕਰਕੇ ਉਹਨਾਂ ਨੂੰ ਦਫਾ ਜਿੱਥੋਂ 144 ਦੀ ਗੱਲ ਕਰੀਏ ਹੈਗੇ ਤੇ ਮੁੱਖ ਮੰਤਰੀ ਦੇ ਰਿਹਾਇਸ਼ ਦੀ 1 ਕਿਲੋਮੀਟਰ ਦੇ ਘੇਰੇ 'ਚ ਦਫਾ 144 ਲੱਗੀ ਹੋਈ ਹੈ ਤੇ ਇਸ ਕਰਕੇ Chandigarh ਪੁਲਿਸ ਨੇ 144 ਦੀ ਜਿਹੜਾ ਉਹ ਘੇਰਾ ਮਿੱਥਿਆ ਗਿਆ ਹੈਗਾ, ਮਾਪਦੰਡ ਮਿੱਥੇ ਗਏ ਹੈਗੇ ਨੇ। ਉਸ ਤੋਂ ਪਹਿਲਾਂ ਹੀ ਜਿਹੜੇ Punjab ਭਰ ਤੋਂ ਜਿਹੜੇ ਕਾਂਗਰਸੀ ਵਰਕਰ ਆਏ ਪ੍ਰੋਟੈਸਟ ਕਰਨ, ਮੁੱਖ ਮੰਤਰੀ ਦਾ ਘਿਰਾਓ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਉੱਥੇ ਘੇਰ ਲਿਆ ਗਿਆ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਨੌਜਵਾਨ ਕਾਂਗਰਸੀ ਵਰਕਰਾਂ ਦਾ ਜੋਸ਼ ਵੱਧਦਾ ਗਿਆ ਤੇ Chandigarh ਪੁਲਿਸ ਨੇ ਉਸ ਤੋਂ ਹਾਲਾਤ ਤੋਂ ਮੱਦੇਨਜ਼ਰ ਪਹਿਲਾਂ ਹੀ ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਕਰਤੀਆਂ ਹੈਗੀਆਂ ਔਰ ਅੱਥਰੂ ਗੋਲੇ ਵਹਾ ਤੇ ਜਿੰਨੇ ਵੀ Punjab ਭਰ ਤੋਂ ਕਾਂਗਰਸੀ ਆਏ ਉਹ ਖਿੱਦੜ ਗਏ। ਔਰ ਖੁਦ ਇੰਨੇ ਅੱਥਰੂ ਗੋਲੇ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕਾ ਕਿ ਇੰਨੇ ਖਤਰਨਾਕ ਆ ਗਏ ਸੀ ਕਿ ਹਾਲੇ ਵੀ ਜਿੰਨੇ ਵੀ ਚਾਹੇ ਮੀਡੀਆ ਕਰਮੀ, ਚਾਹੇ ਪੁਲਿਸ ਕਰਮਚਾਰੀ ਆਏ ਜਾਂ ਯੂਥ ਕਾਂਗਰਸ ਦੇ, ਉਹਨਾਂ ਦੀਆਂ ਅੱਖਾਂ 'ਚੋਂ ਹਾਲੇ ਵੀ ਜਿਹੜਾ ਉਹ ਸੇਕ ਆ ਉਹ ਨਹੀਂ ਜਾ ਰਿਹਾ ਹੈਗਾ। ਤੇ ਹੁਣ ਜਿਹੜਾ ਅਗਲੀ ਜਿਹੜੀ ਕਾਰਵਾਈ ਹੈਗੀ, ਉਹ ਜਿਹੜੇ ਯੂਥ ਕਾਂਗਰਸ ਦੇ ਪ੍ਰਧਾਨ ਵਿਕਰਮਜੀਤ ਚੌਧਰੀ, ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ, ਸ਼ਾਇਦ ਸ਼ਾਮ ਤੱਕ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ ਤੇ ਅਗਲੀ ਜਿਹੜੀ ਰਣਨੀਤੀ ਹੈਗੀ ਆ ਉਹ ਦੁਬਾਰਾ ਤੈਅ ਕਰਨਗੇ। ਤੇ ਉਹਨਾਂ ਨੇ ਇੱਕ ਦੁਬਾਰਾ ਸਪਸ਼ਟ ਕੀਤਾ ਗਿਆ ਕਿ ਜਿੰਨਾ ਚਿਰ ਸੁਖਰਾਜ ਸਿੰਘ ਦੇ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਤਦ ਤੱਕ ਜਿਹੜੇ Punjab ਯੂਥ ਕਾਂਗਰਸ ਦਾ ਜਿਹੜਾ ਪ੍ਰੋਟੈਸਟ ਆ ਉਹ ਇਸ ਤਰ੍ਹਾਂ ਹੀ ਜਾਰੀ ਰਹੇਗਾ। ਜਿੰਦਰਜੀਤ।
ਜੀ ਜਗਤਾਰ, ਤੁਹਾਡਾ ਇਸ ਪੂਰੇ ਮਾਮਲੇ ਤੇ ਜਾਣਕਾਰੀ ਲਈ ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।